ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਸਾਖੀ ਵਿੱਚ ਅਸੀਂ ਸਰਵਣ ਕਰਾਂਗੇ ਕਿ ਕਿਵੇਂ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਇੱਕ ਪ੍ਰੇਮੀ ਨੂੰ ਸੰਦੂਕ ਵਿੱਚ ਬੰਦ ਕਰ ਦਿੱਤਾ। ਬਾਬਾ ਜੀ ਬਾਰਕ ਵਿੱਚ ਕਈ ਮਹੀਨੇ ਰਹੇ ਨੇ, ਜਿੱਥੇ ਹੁਣ ਉਹਨਾਂ ਦਾ ਨਿਵਾਸ ਸਥਾਨ ਵੀ ਬਣਿਆ ਹੋਇਆ ਏ। ਉੱਥੇ ਬਹੁਤ ਸੰਗਤਾਂ ਚੱਲ ਕੇ ਆਉਂਦੀਆਂ ਸੀ। ਜਿੱਥੇ ਇੰਨੀਆਂ ਸੰਗਤਾਂ ਆਉਂਦੀਆਂ, ਉੱਥੇ ਬਾਬਾ ਜੀ ਦੇ ਕਈ ਪ੍ਰੇਮੀ ਬਣ ਗਏ। ਉਹਨਾਂ ਵਿੱਚੋਂ ਇੱਕ ਪ੍ਰੇਮੀ ਸੀ ਦਰਸ਼ਨ ਦਾਸ। ਕਿਹਾ ਜਾਂਦਾ ਹੈ ਉਹ ਗੁਰੂ ਜੀ ਨਾਲ ਬੜਾ ਹੀ ਪ੍ਰੇਮ ਕਰਦਾ ਸੀ ਤੇ ਉਹ ਬੜੀ ਭਗਤੀ ਕਰਦਾ ਸੀ। ਜਿਵੇਂ ਭਗਤ ਰਵਿਦਾਸ ਜੀ ਸਮਾਧੀ ਲਾ ਕੇ ਬੈਠਦੇ ਸੀ, ਉਹ ਉਸੇ ਤਰ੍ਹਾਂ ਬੈਠਦਾ। ਇੱਕ ਦਿਨ ਜਦੋਂ ਉਹ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਇਆ, ਉਸ ਭਗਤ ਨੂੰ ਭਗਤੀ ਕਰਦੇ ਕਰਦੇ ਆਪਣੇ ਅੰਤਿਮ ਸਮੇਂ ਦੀ ਸੋਝੀ ਆ ਗਈ। ਉਹ ਆਪਣੇ ਅੰਤਿਮ ਸਮੇਂ ਤੋਂ ਪਹਿਲਾਂ ਪਹਿਲਾਂ ਬਾਬਾ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਬਾਬਾ ਜੀ ਅੰਤਰਜਾਮੀ ਸੀ। ਜਿਹੜਾ ਜਿਹੜਾ ਉਹਨਾਂ ਦਾ ਭਗਤ ਨਾਮ ਜਪਦਾ, ਉਸਨੂੰ ਅੰਤਿਮ ਸਮੇਂ ਦੀ ਸੋਝੀ ਹੋ ਜਾਂਦੀ। ਜਦੋਂ ਕੋਈ ਭਗਤ ਭਗਤੀ ਕਰਦਾ ਹੈ ਤਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਆਉਣ ਵਾਲੇ ਸਾਰੇ ਕਾਰਜ ਪਹਿਲਾਂ ਹੀ ਪਤਾ ਲੱਗਣ ਲੱਗ ਜਾਂਦੇ ਹਨ। ਜਦੋਂ ਪ੍ਰੇਮੀ ਦਰਸ਼ਨ ਦਾਸ ਨੂੰ ਆਪਣੇ ਅੰਤਿਮ ਸਮੇਂ ਬਾਰੇ ਪਤਾ ਲੱਗਾ ਤਾਂ ਉਹ ਬਾਬਾ ਜੀ ਪਾਸ ਪਹੁੰਚਿਆ। ਉਸਨੇ ਸਾਰੀ ਗੱਲ ਬਾਬਾ ਜੀ ਨੂੰ ਦੱਸੀ। ਜਿਸ ਸਮੇਂ ਉਹ ਬਾਬਾ ਜੀ ਪਾਸ ਆਇਆ, ਉਸ ਸਮੇਂ ਕੁਝ ਹੋਰ ਵੀ ਪ੍ਰੇਮੀ ਉੱਥੇ ਬੈਠੇ ਸੀ, ਜਿਨ੍ਹਾਂ ਨੂੰ ਲੱਗਿਆ ਕਿ ਇਹ ਸਿਰਫ ਉੱਦਾਂ ਹੀ ਬੋਲ ਰਿਹਾ ਹੈ। ਸਾਰੇ ਕਹਿਣ ਲੱਗ ਪਏ ਕਿ ਐਦਾਂ ਕਿਸੇ ਨੂੰ ਕਿਵੇਂ ਪਤਾ ਚੱਲ ਸਕਦਾ ਹੈ ਕਿ ਉਸ ਦੀ ਮੌਤ ਦਾ ਸਮਾਂ ਨੇੜੇ ਆ ਗਿਆ ਹੈ। ਸਭ ਦੇ ਮਨ ਵਿੱਚ ਬੜੀ ਸ਼ੰਕਾ ਆਈ। ਚਾਹੇ ਉਹਨਾਂ ਦੀ ਬਾਬਾ ਜੀ ਉੱਪਰ ਅਤੁੱਟ ਸਰਧਾ ਸੀ, ਪਰ ਫਿਰ ਵੀ ਉਹਨਾਂ ਦੇ ਮਨ ਵਿੱਚ ਆਇਆ ਕਿ ਕਿਵੇਂ ਕਿਸੇ ਨੂੰ ਪਤਾ ਲੱਗ ਸਕਦਾ ਹੈ ਕਿ ਕਿਸੇ ਦਾ ਅੰਤਿਮ ਸਮਾਂ ਨੇੜੇ ਆ ਗਿਆ ਹੈ। ਬਾਬਾ ਜੀ ਨੇ ਫਿਰ ਉਹਨਾਂ ਦੀਆਂ ਸ਼ੰਕਾਵਾਂ ਦੂਰ ਕੀਤੀਆਂ ਤੇ ਕਿਹਾ ਕਿ ਇਹ ਸੱਚ ਹੈ ਭਾਈ। ਉਸ ਵੇਲੇ ਬਾਬਾ ਜੀ ਕਹਿਣ ਲੱਗ ਪਏ ਕਿ ਭਾਈ, ਅਜੇ ਤਾਂ ਤੇਰੇ ਪ੍ਰਾਣ ਜਿਸ ਜਗ੍ਹਾ ਉੱਪਰ ਨਿਕਲਣੇ ਨੇ, ਤੂੰ ਉਸ ਜਗ੍ਹਾ 'ਤੇ ਜਾਣਾ ਹੈ। ਤੂੰ ਇੰਜ ਕਰ, ਉਸ ਜਗ੍ਹਾ 'ਤੇ ਪਹਿਲਾਂ ਹੀ ਚਲਿਆ ਜਾ। ਉਸ ਸਮੇਂ ਦਰਸ਼ਨ ਜੀ ਨੇ ਬਾਬਾ ਜੀ ਨੂੰ ਸੱਤ ਬਚਨ ਆਖੇ ਤੇ ਚੱਲ ਪਿਆ। ਬਾਬਾ ਜੀ ਨੇ ਉਸ ਨੂੰ ਜਗ੍ਹਾ ਦਾ ਨਾਮ ਲਹਿਰੀ ਦੱਸਿਆ ਸੀ। ਉਹ ਉਸੇ ਜਗ੍ਹਾ 'ਤੇ ਗਿਆ ਤੇ ਉੱਥੇ ਇੱਕ ਜੰਡ ਦਾ ਦਰਖਤ ਸੀ, ਜਿਸ ਨੂੰ ਬਾਬਾ ਜੀ ਦੇ ਕਹਿਣ ਅਨੁਸਾਰ ਉਸਨੇ ਚਿਰਾ ਦਿੱਤਾ। ਕੁਝ ਬੰਦਿਆਂ ਨੂੰ ਲਗਵਾ ਕੇ ਉਸਨੇ ਇਹ ਕੰਮ ਕੀਤਾ ਤੇ ਕਿਹਾ ਕਿ ਮੈਂ ਤੁਹਾਡੀ ਮਿਹਨਤ ਦੇਵਾਂਗਾ, ਤੁਸੀਂ ਜੰਡ ਦੇ ਦਰਖਤ ਨੂੰ ਚੀਰ ਦੇਵੋ। ਉਸ ਦਰਖਤ ਨੂੰ ਚੀਰਨ ਤੋਂ ਬਾਅਦ ਉਸ ਦਾ ਇੱਕ ਸੰਦੂਕ ਬਣਾਇਆ ਗਿਆ। ਉਹ ਜਿਉਂਦਾ ਹੀ ਸੰਦੂਕ ਵਿੱਚ ਲੰਬਾ ਪੈ ਗਿਆ। ਉਸ ਸਮੇਂ ਬਾਬਾ ਜੀ ਨੇ ਉਸ ਨੂੰ ਦਿਨ, ਸਮਾਂ ਤੇ ਤਾਰੀਖ ਵੀ ਦੱਸੀ ਸੀ।
ਉਸਨੇ ਸੋਚਿਆ ਕਿ ਦੁਨੀਆ ਤੋਂ ਜਾਣਾ ਹੀ ਤਾਂ ਹੈ, ਤਾਂ ਕਿਉਂ ਨਾ ਸਾਰੇ ਕਾਰਜ ਆਪਣੇ ਆਪ ਕਰ ਲਏ ਜਾਣ। ਉਹ ਆਪਣੀ ਅੰਤਿਮ ਕਿਰਿਆ ਦੀ ਤਿਆਰੀ ਕਰਵਾ ਕੇ, ਭਾਰੀ ਜੱਗ ਕਰਵਾ ਕੇ, ਸਭ ਨੂੰ ਲੰਗਰ ਪ੍ਰਸ਼ਾਦੇ ਛਕਵਾ ਕੇ ਆਪ ਉਸ ਸੰਦੂਕ ਵਿੱਚ ਲੇਟ ਗਿਆ। ਉਸਨੇ ਕਿਹਾ ਕਿ ਮੇਰੇ ਪ੍ਰਾਣ ਤਿਆਗਣ ਤੋਂ ਬਾਅਦ ਇਸ ਸੰਦੂਕ ਨੂੰ ਜ਼ਮੀਨ ਵਿੱਚ ਦਫਨਾ ਦਿਓ। ਉਸ ਸਮੇਂ ਦਰਸ਼ਨ ਦਾਸ ਨੇ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਕੀਤਾ ਅਤੇ ਫਿਰ ਸਤਿਨਾਮ ਵਾਹਿਗੁਰੂ ਬੋਲ ਕੇ ਆਪਣੇ ਪ੍ਰਾਣ ਤਿਆਗ ਦਿੱਤੇ। ਉਸ ਸਮੇਂ ਜੋ ਲੋਕ ਉਸਦੇ ਨਜ਼ਦੀਕ ਖੜ੍ਹੇ ਸੀ, ਸਾਰੇ ਹੈਰਾਨ ਹੋ ਗਏ ਕਿ ਇੰਜ ਕਿਵੇਂ ਹੋ ਸਕਦਾ ਹੈ। ਅਸਲ ਵਿੱਚ ਇਹ ਲੋਕਾਂ ਵਾਸਤੇ ਕਰਾਮਾਤ ਹੈ, ਪਰ ਜੋ ਰੱਬ ਦਾ ਨਾਮ ਜਪਦੇ ਨੇ ਉਹਨਾਂ ਲਈ ਤਾਂ ਆਮ ਜਿਹੀ ਗੱਲ ਹੈ। ਸਾਰੇ ਲੋਕ ਸ਼ਰਧਾ ਨਾਲ ਭਰ ਗਏ ਤੇ ਜਿਵੇਂ ਹੀ ਦਰਸ਼ਨ ਦਾਸ ਜੀ ਦੀ ਆਖਰੀ ਇੱਛਾ ਸੀ, ਉਵੇਂ ਹੀ ਉਹਨਾਂ ਨੂੰ ਧਰਤੀ ਵਿੱਚ ਦਫਨਾਇਆ ਗਿਆ। ਉਸ ਦੇ ਉੱਪਰ ਇੱਕ ਮੜ੍ਹੀ ਜਿਹੀ ਬਣਾ ਦਿੱਤੀ ਗਈ, ਪਰ ਕੁਝ ਸਮਾਂ ਪੈਣ 'ਤੇ ਉੱਥੇ ਚਾਰੇ ਫੱਟਿਆਂ ਤੋਂ ਚਾਰ ਰੁੱਖ ਉੱਗ ਪਏ। ਲੋਕਾਂ ਨੇ ਉਸ ਦੀ ਬੜੀ ਸਾਂਭ ਸੰਭਾਲ ਕੀਤੀ। ਕਹਿਣ ਲੱਗੇ ਕਿ ਇੱਥੇ ਕੋਈ ਰੱਬ ਦਾ ਪਿਆਰਾ ਜਿਉਂਦੇ ਜੀ ਸੰਦੂਕ 'ਚ ਬੰਦ ਹੋ ਗਿਆ ਸੀ। ਫਿਰ ਉੱਥੇ ਬੇਰੀਆਂ ਦੇ ਰੁੱਖ ਉੱਗ ਪਏ, ਉਸ ਨੂੰ ਬਹੁਤ ਹੀ ਮਿੱਠੇ ਫਲ ਲੱਗੇ। ਕਰਾਮਾਤਾਂ ਹਮੇਸ਼ਾ ਆਮ ਲੋਕਾਂ ਲਈ ਹੁੰਦੀਆਂ ਨੇ, ਪਰ ਜੋ ਪਰਮਾਤਮਾ ਦਾ ਨਾਮ ਜਪਦੇ ਨੇ ਉਹਨਾਂ ਲਈ ਤਾਂ ਇਹ ਆਮ ਜਿਹੀ ਗੱਲ ਹੈ, ਪਰ ਬਾਕੀ ਲੋਕਾਂ ਲਈ ਇਹ ਇੱਕ ਤਰ੍ਹਾਂ ਦਾ ਹਊਆ ਹੋ ਜਾਂਦਾ ਹੈ ਕਿ ਇੰਜ ਕਿਵੇਂ ਹੋ ਸਕਦਾ ਹੈ। ਬਾਰਕ ਵਿੱਚ ਜਿੱਥੇ ਬਾਬਾ ਜੀ ਬਹੁਤ ਸਮਾਂ ਰਹੇ ਨੇ, ਉੱਥੇ ਉਹਨਾਂ ਨੇ ਜਪੁਜੀ ਸਾਹਿਬ ਜੀ ਦੇ ਮਹੱਤਵ ਬਾਰੇ ਦੱਸਿਆ। ਸੰਗਤਾਂ ਦੀ ਇੱਕ ਘੜੀ ਹੀ ਸੰਗਤਾਂ ਨੂੰ ਤਾਰ ਦਿੰਦੀ ਹੈ। ਬਾਬਾ ਸ੍ਰੀ ਚੰਦ ਜੀ ਅਕਸਰ ਨਾਮ ਜਪਣ ਦੀ ਮਹਿਮਾ ਦੱਸਦੇ ਸੀ। ਇੱਕ ਸਾਹੂਕਾਰ ਸੀ ਜੋ ਵਿਆਜ 'ਤੇ ਪੈਸੇ ਦਿੰਦਾ ਹੁੰਦਾ ਸੀ। ਇੱਕ ਦਿਨ ਉਹ ਕਿਸੇ ਗਰੀਬ ਕਿਸਾਨ ਦੇ ਘਰੇ ਆਪਣੇ ਪੈਸੇ ਦੀ ਵਸੂਲੀ ਕਰਨ ਲਈ ਗਿਆ। ਕਿਸਾਨ ਨੇ ਬਹੁਤ ਕਿਹਾ, ਪਰ ਸਾਹੂਕਾਰ ਨਾ ਮੰਨਿਆ। ਉਸ ਦੇ ਢੱਗੇ ਵੱਛੇ ਤੇ ਅਨਾਜ ਜੋ ਜੋ ਵੀ ਸੀ, ਸਭ ਕੁਝ ਵਿਆਜ ਵਿੱਚ ਗਿਣ ਕੇ ਲੈ ਗਿਆ। ਉਸੇ ਸਮੇਂ ਉੱਥੇ ਇੱਕ ਮਹਾਤਮਾ ਬੈਠੇ ਸੀ, ਜਿਨ੍ਹਾਂ ਨੇ ਕਿਸਾਨ ਅਤੇ ਸਾਹੂਕਾਰ ਵਿਚਲੀ ਸਾਰੀ ਗੱਲ ਸੁਣ ਲਈ। ਮਹਾਤਮਾ ਨੇ ਕਿਹਾ ਕਿ ਤੇਰਾ ਬਿਸਤਰਾ ਮੈਂ ਚੁੱਕ ਲੈਂਦਾ ਹਾਂ, ਜਾਂ ਤਾਂ ਤੂੰ ਪਰਮਾਤਮਾ ਦੀ ਵਡਿਆਈ ਦੀਆਂ ਗੱਲਾਂ ਕਰਦਾ ਜਾ, ਜਾਂ ਫਿਰ ਮੈਂ ਕਰਦਾ ਜਾਊਂ, ਤੂੰ ਸੁਣੀ ਜਾਈਂ। ਸਾਹੂਕਾਰ ਨੇ ਸੋਚਿਆ ਕਿ ਇੰਨਾ ਸਮਾਨ ਚੱਕਣਾ ਔਖਾ ਹੈ, ਪਰ ਇਹ ਠੀਕ ਕਹਿ ਰਿਹਾ ਹੈ। ਜੇ ਇਹ ਰੱਬ ਦੀ ਗੱਲ ਕਰਨ ਲਈ ਬਦਲੇ ਵਿੱਚ ਬਿਸਤਰਾ ਚੱਕ ਕੇ ਲਿਜਾਂਦਾ ਹੈ ਤਾਂ ਠੀਕ ਹੈ, ਜਾਂ ਤਾਂ ਰੱਬ ਦਾ ਨਾਂ ਮੈਂ ਲਵਾਂਗਾ ਜਾਂ ਫਿਰ ਇਹ ਲਵੇਗਾ। ਸਾਹੂਕਾਰ ਨੇ ਸੋਚਿਆ ਕਿ ਮੈਨੂੰ ਤਾਂ ਰੱਬ ਦੀ ਗੱਲ ਨਹੀਂ ਆਉਂਦੀ, ਪਰ ਮੈਂ ਇਸ ਨੂੰ ਕਹਾਂਗਾ ਕਿ ਤੂੰ ਸੁਣਾ, ਇਹ ਜ਼ਰੂਰ ਰੱਬ ਦੀ ਗੱਲ ਸੁਣਾਏਗਾ ਤੇ ਮੈਂ ਸੁਣਦਾ ਜਾਵਾਂਗਾ। ਦੋਨੋਂ ਜਾਣੇ ਗੱਲਾਂ ਕਰਦੇ ਹੋਏ ਚੱਲ ਪਏ ਤੇ ਰਸਤੇ ਵਿੱਚ ਸਾਧੂ ਨੇ ਸੋਚਿਆ ਕਿ ਕਿਉਂ ਨਾ ਇਸ ਨੂੰ ਕੋਈ ਅਜਿਹੀ ਗੱਲ ਸੁਣਾਵਾਂ ਕਿ ਇਹ ਸੋਚੇ ਵੀ ਮੇਰਾ ਕਿਸੇ ਸਾਧੂ ਨਾਲ ਵਾਹ ਪਿਆ ਸੀ। ਸਾਧੂ ਨੇ ਕਿਹਾ ਕਿ ਮੈਂ ਬਹੁਤ ਭਗਤੀ ਕੀਤੀ ਹੈ, ਭਗਤੀ ਕਰਨ ਦੇ ਦੌਰਾਨ ਮੈਨੂੰ ਬਹੁਤ ਕੁਝ ਪਤਾ ਲੱਗਿਆ। ਮੈਂ ਇਹ ਵੀ ਦੱਸ ਸਕਦਾ ਕਿ 8 ਦਿਨ ਬਾਅਦ ਤੇਰਾ ਦੇਹਾਂਤ ਹੋ ਜਾਵੇਗਾ। ਤੂੰ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਚੰਗਾ ਕਰਮ ਨਹੀਂ ਕੀਤਾ। ਤੂੰ ਜਿਹੜਾ ਇੱਕ ਘੰਟਾ ਮੇਰੇ ਨਾਲ ਬਿਤਾਇਆ ਹੈ, ਇਹੀ ਤੇਰਾ ਚੰਗਾ ਕਰਮ ਹੈ। ਤੈਨੂੰ ਜਮਦੂਤ ਲੈ ਜਾਣਗੇ ਤੇ ਤੈਨੂੰ ਪੁੱਛਣਗੇ, ਇਸ ਇੱਕ ਘੰਟੇ ਦਾ ਕਰਮ ਦਾ ਪੁੰਨ ਤੂੰ ਪਹਿਲਾਂ ਲੈਣਾ ਹੈ ਜਾਂ ਬਾਅਦ ਵਿੱਚ? ਜਦੋਂ ਮੌਤ ਆਈ ਤਾਂ ਜਮਦੂਤ ਉਸ ਨੂੰ ਫੜ ਕੇ ਲੈ ਗਏ ਤੇ ਫਿਰ ਚਿੱਤਰਗੁਪਤ ਨੇ ਪੁੱਛਿਆ ਕਿ ਦੇਖੋ ਭਾਈ, ਇਸ ਨੇ ਕੀ ਕੀ ਕੰਮ ਕੀਤਾ ਹੈ। ਉਸ ਦਾ ਕੋਈ ਵੀ ਚੰਗਾ ਕਰਮ ਨਹੀਂ ਸੀ, ਪਰ ਉਸਨੇ ਸਿਰਫ ਇੱਕੋ ਚੰਗਾ ਕਰਮ ਕੀਤਾ ਜੋ ਉਸਨੇ ਮਹਾਤਮਾ ਦੇ ਨਾਲ ਇੱਕ ਘੰਟਾ ਗੱਲਾਂ ਕੀਤੀਆਂ। ਉਸ ਸਮੇਂ ਉਸ ਨੂੰ ਪੁੱਛਿਆ ਗਿਆ ਕਿ ਭਾਈ ਦੱਸ, ਤੂੰ ਇਸ ਇੱਕ ਘੰਟਾ ਜੋ ਗੱਲਾਂ ਕੀਤੀਆਂ, ਉਸ ਪੁੰਨ ਦਾ ਫਲ ਪਹਿਲਾਂ ਲੈਣਾ ਜਾਂ ਬਾਅਦ ਵਿੱਚ? ਸਾਹੂਕਾਰ ਕਹਿਣ ਲੱਗਾ, ਜੀ ਪਹਿਲਾਂ ਹੀ ਦੇ ਦਿਓ। ਕਹਿਣ ਲੱਗਾ, ਮੈਂ ਇਹੀ ਫਲ ਮੰਗਦਾ ਹਾਂ, ਜਿੱਥੇ ਉਹ ਮਹਾਤਮਾ ਰਹਿੰਦਾ ਹੈ ਮੈਨੂੰ ਉੱਥੇ ਲੈ ਚੱਲੋ। ਮਹਾਤਮਾ ਪੁੱਛਣ ਲੱਗਾ, ਭਾਈ ਤੂੰ ਆ ਗਿਆ? ਕਹਿਣ ਲੱਗਾ, ਤੁਹਾਡੀ ਕਿਰਪਾ ਨਾਲ ਆ ਗਿਆ ਹਾਂ, ਪਰ ਜਮਦੂਤ ਅਜੇ ਬਾਹਰ ਖੜ੍ਹੇ ਨੇ। ਸਾਧ ਸੰਗਤ ਜੀ, ਜਿੱਥੇ ਪਰਮਾਤਮਾ ਦਾ ਸਿਮਰਨ ਹੁੰਦਾ ਹੈ, ਉੱਥੇ ਜਮਦੂਤ ਅੰਦਰ ਨਹੀਂ ਆ ਸਕਦੇ। ਸਾਧੂ ਨਾਲ ਗੱਲਾਂ ਕਰਦੇ ਕਰਦੇ ਇੱਕ ਘੰਟਾ ਹੋ ਗਿਆ ਸੀ। ਹੁਣ ਇੱਕ ਘੰਟੇ ਦੀ ਸੰਗਤ ਜਿੰਨਾ ਫਲ ਉਸਨੇ ਲੈ ਲਿਆ। ਜਮਦੂਤ ਬਾਹਰ ਖੜ੍ਹੇ ਸਾਹੂਕਾਰ ਨੂੰ ਬਹੁਤ ਹੀ ਇਸ਼ਾਰੇ ਨਾਲ ਬੁਲਾ ਰਹੇ ਸੀ, ਕਿਤੇ ਆਵਾਜ਼ਾਂ ਮਾਰਦੇ, ਪਰ ਸਾਹੂਕਾਰ ਬਾਹਰ ਹੀ ਨਾ ਜਾਵੇ। ਆਖਿਰ ਵਿੱਚ ਜਮਦੂਤ ਹਾਰ ਗਏ ਤੇ ਇਕੱਲੇ ਹੀ ਵਾਪਸ ਚਲੇ ਗਏ। ਉਹਨਾਂ ਨੇ ਧਰਮਰਾਜ ਕੋਲ ਜਾ ਕੇ ਸ਼ਿਕਾਇਤ ਕੀਤੀ ਕਿ ਉਹ ਵਾਪਸ ਨਹੀਂ ਆ ਰਿਹਾ। ਧਰਮਰਾਜ ਕਹਿਣ ਲੱਗਾ ਕਿ ਉੱਥੇ ਤਾਂ ਮੇਰੀ ਵੀ ਪੇਸ਼ ਨਹੀਂ ਜਾਂਦੀ। ਸੰਗਤ ਤਾਂ ਕਰਮਾਂ ਨਾਲ ਮਿਲਦੀ ਹੈ, ਇਸ ਲਈ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਨੂੰ ਚੰਗੀ ਸੰਗਤ ਮਿਲਦੀ ਰਹੇ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਖੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।